ਦੈਨਿਕ ਸੂਰਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੋਰ ਬਟਾਲਾ ਦੇ ਵਿੱਚ ਇੱਕ ਆਰਐਮਪੀ ਡਾਕਟਰ ਦਾ ਗੋਲੀਆਂ ਮਾਰ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਜੋ ਜਾਣਕਾਰੀ ਸਾਹਮਣੇ ਆਈ ਹੈ ਡਾਕਟਰ ਰਾਤ ਦੇ ਸਮੇਂ ਆਪਣੀ ਘਰ ਵਾਪਸ ਜਾ ਰਿਹਾ ਸੀ ਕਿ ਰਸਤੇ ਦੇ ਵਿੱਚ ਉਸ ਦੇ ਉੱਤੇ ਤਾਬੜ ਤੋੜ ਗੋਲੀਆਂ ਚਲਾ ਦਿੱਤੇ ਗਿਆਂ ਜਿਸ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਪਰਿਵਾਰਕ ਮੈਂਬਰਾਂ ਦੇ ਮੁਤਾਬਕ ਮਾਮਲਾ ਪੁਰਾਣੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ ਬਟਾਲਾ ਦੇ ਨਜ਼ਦੀਕ ਪਿੰਡ ਕੈਲੇ ਕਲਾਂ ਚ ਆਰਐਮਪੀ ਡਾਕਟਰ ਵੱਜੋ ਮੈਡੀਕਲ ਸਟੋਰ ਚਲਾ ਰਹੇ ਰਗਵੀਰ ਸਿੰਘ ਮੇਜਰ ਦਾ ਬੀਤੀ ਰਾਤ ਉਸ ਵੇਲੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜਦੋਂ ਉਹ ਆਪਣੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਪਣੀ ਕਲੀਨਿਕ ਤੋਂ ਵਾਪਸ ਬਟਾਲਾਵਾਲ ਆ ਰਿਹਾ ਸੀ ਉੱਥੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਮਾਮਲੇ ਵਿੱਚ ਮ੍ਰਿਤਕ ਦੇ بیٹے ਦੇ ਬਿਆਨਾਂ ਦੇ ਤਹਿਤ ਛੇ ਲੋਕਾਂ ਖਿਲਾਫ ਵੱਖ-ਵੱਖ ਧਰਾਵਾਂ ਤਹਿਤ ਕੇਸ ਦਰਜ ਕਰ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਮ੍ਰਿਤਕ ਰਗਵੀਰ ਸਿੰਘ ਉਰਫ ਮੇਜਰ ਵਾਸੀ ਹਰਨਾਮਨਗਰ ਬਟਾਲਾ ਦਾ ਪੋਸਟਮਾਰਟਮ ਬਟਾਲਾ ਦੇ ਸਿਵਲ ਹਸਪਤਾਲ 'ਚ ਹੋਇਆ ਅਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਪਿਛਲੇ 30 ਸਾਲ ਤੋਂ ਪਿੰਡ ਕੈਲੇ ਕਲਾਚੂ ਮੈਡੀਕਲ ਸਟੋਰ ਤੇ ਕਲੀਨਿਕ ਚਲਾਉਂਦਾ ਆ ਰਿਹਾ ਸੀ ਤੇ ਬੀਤੀ ਰਾਤ ਜਦੋਂ ਉਹ ਆਪਣੇ ਬੁਲਟ ਮੋਟਰਸਾਈਕਲ ਤੇ ਵਾਪਸ ਆ ਰਿਹਾ ਸੀ ਤਾਂ ਕਲੇ ਕਲਾਤ ਨੂੰ ਨਜ਼ਦੀਕ ਸਤਕੋਹਾ ਮੋੜ ਨੇੜੇ ਪਹੁੰਚਾ ਤਾਂ ਪਿੱਛੋਂ ਅਣਪਛਾਤੇਆਂ ਨੇ ਗੋਲੀ ਮਾਰ ਦਿੱਤੀ ਜਿਸ ਨਾਲ ਉਹ ਸੜਕ ਤੇ ਡੇਗ ਪਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਜਾਂਚ ਕੀਤੀ ਜਾ ਰਹੀ ਹੈ ਤੇ 6 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਮੇਰਾ ਕੁਲਜੀਤ ਸਿੰਘ ਤੇ ਕੀ ਲੱਗਦਾ ਜੀ ਇਹਨਾਂ ਦੀ ਲਕਰੀ ਇਹ ਮੇਰੇ ਭਰਾ ਹੀ ਵੱਡੇ ਜੀ ਕੀ ਹੋਇਆ ਜੀ ਇਹ ਰਾਤ ਪਹਿਲਾਂ ਤੇ ਫੋਨ ਆਇਆ ਸੀ ਕਿ ਐਕਸੀਡੈਂਟ ਹੋ ਗਿਆ ਕੋਈ ਗੱਡੀ ਫੇਡ ਮਾਰ ਕੇ ਸੁੱਟ ਗਈ ਉਸ ਤੋਂ ਬਾਅਦ ਜਦੋਂ ਮਤਲਬ ਪੁਲਿਸ ਵਗੈਰਾ ਆਈ ਸਾਰੀ ਇਨਕੁਆਰੀ ਹੋਈ ਸੀ ਤੇ ਮਤਲਬ ਪਤਾ ਚੱਲਿਆ ਵੀ ਕਿਸੇ ਨੇ ਗੋਲੀ ਮਾਰੀ ਹੈ ਜੀ ਤੇ ਉਹ ਫਿਰ ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ ਚੈੱਕ ਕਰੋ ਮਤਲਬ ਇਹ ਤੱਕ ਕੋਈ ਪਤਾ ਨਹੀਂ ਲੱਗਾ ਇਦਾਂ ਦਾ ਕਾਰਨ ਦਾ ਜੀ ਬਾਕੀ ਪੁਲਿਸ ਦੀ ਇਨਕੁਆਰੀ ਚੱਲ ਰਹੀ ਹੈ ਤੇ ਉਹਦੇ ਵਿੱਚ ਪਤਾ ਲੱਗੂਗਾ ਕੋਈ ਲਾਗਡਾੜ ਨਹੀਂ ਇਦਾਂ ਦੀ ਕੋਈ ਮਤਲਬ ਇਹਨਾਂ ਦਾ ਹੈ ਨਹੀਂ ਸੀ ਕੋਈ ਇਦਾਂ ਵਾਕਿਆ ਹੈ ਕਿੱਥੋਂ ਜੀ ਇਹ ਆਪਣੇ ਹੈਗਾ ਜੀ ਸਤ ਕੋਹੇ ਰੋਡ ਦਾ ਸਰਗੋਆ ਮੋੜ ਹੈ ਜੀ ਮਸਾਲਾ ਮੱਝਾ ਜੰਗਲ ਆਪੇ ਇਹ 7:30 ਦਾ ਟਾਈਮ ਸੀ ਜਦੋਂ ਇਨਸੀਡੈਂਟ ਹੋਇਆ ਜੀ 55 ਸਾਲ ਸੀ ਉਮਰ ਦੋ ਬੇਟੇ ਹੈ ਜੀ ਦੋਵੇਂ ਮੈਰਿਡ ਹੈ ਤੇ ਵਾਈਫ ਇਹਦੀ ਏਜ ਜੀ ਤੇ 55 ਸਾਲ ਦੀ ਏਜ ਹੈ ਜੀ ਕਿ ਇਹ ਤੇ ਸ਼ੱਕ ਹਨ ਸ਼ੱਕ ਭਾਈ ਤੱਕ ਤੇ ਹੈ ਨਹੀਂ ਹੈ ਮਤਲਬ ਬਾਕੀ ਇਨਕੁਆਰੀ ਚੱਲ ਰਹੀ ਹੈ ਜੋ ਕੈਮਰੇ ਕਮਰੇ ਦੇਖਾਂਗੇ ਫਿਰ ਉਹਦੇ ਚ ਪਤਾ ਲੱਗੂਗਾ ਹੁਣ ਅਗਲਿਆਂ ਦੀ ਕੋਈ ਇਦਾਂ ਦੀ ਲਾਗੜਾੜ ਨਹੀਂ ਸੀ ਆ ਜੀ ਬਾਕੀ ਇਹ ਆ ਵੀ ਜਿਹੜੀ ਵੀ ਜਿੰਨਾਂ ਨੇ ਕੀਤਾ ਦੋਸ਼ੀਆਂ ਨੇ ਐਫ ਆਈ ਆਰ ਵਗੈਰਾ ਰਾਤ ਹੋ ਗਈ ਆ ਤੇ ਉਹਨਾਂ ਨੂੰ ਸਖਤ ਸਜ਼ਾ ਜਿਹੜੀ ਕਿਹਾ ਜੀ ਮੇਰਾ ਨਾਮ ਮਸਕੀਨ ਸਿੰਘ ਹੈ ਜੀ ਮੈਂ ਇਨਾਲੇ ਤੋਂ ਆ ਜਿਹਨੇ ਡੈਥ ਹੋਈ ਦੋਟੜੀ ਮੇਰਾ ਡਿਵਾਈਸ ਸੀ ਮੇਜਰ ਸਿੰਘ ਬਹੁਤ ਲੈਕ ਸਿਆਣਾ ਆਦਮੀ ਬਹੁਤ ਲੈਕ ਪਰ ਮਾਰ ਨੂੰ ਲਿਕੇ ਬਿਠਾਈ ਅੱਜ ਪਤਾ ਨਹੀਂ ਕੋਈ ਲਾਕ ਡਾਕ ਹੋਈ ਆ ਕੀ ਗੱਲ ਹੋਈ ਆ ਕਿਸੇ ਨੇ ਗੋਲੇ ਮਾਰ ਦਿੱਤੀ ਆ ਕਾਨੂੰਨ ਜੋ ਲਗਾ ਜੁਮ ਕਾਦੀ ਖਤਮ ਹੋ ਗਿਆ ਤੇ ਅੱਜ ਵੀ ਅਭੀ ਕਰਨੇ ਤੋਂ ਇਕੱਠੇ ਕੋਟੀ ਹੋ ਕੇ ਲੋਕਾਂ ਨੇ ਸੈਰਪੁਰ ਸੇ ਪਰਖਾਬ ਕਰਕੇ ਤੇ ਫਿਰ ਯਾਰਾ ਕੰਮ ਕੀਤਾ ਇਹ ਕੰਮ ਕੀ ਕਰਦੇ ਸੀ ਇਹ ਡਾਕਟਰ ਮੈਡੀਕਲ ਡਾਕਟਰ ਪਰ ਸਲੋਰ ਹੈਗਾ ਦਾ ਕੋਈ ਸ਼ਾਮ ਨੂੰ ਕਰੀਬ 8:30 9 ਵਜੇ ਕਤਲਾ ਆਈ ਹੈ ਕਿ ਇੱਕ ਬਾਡੀ ਜਿਹੜੀ ਹੈ ਸਤਖੋਆ ਮੋੜ ਤੇ ਮੇਜਰ ਸਿੰਘ ਨਾਂ ਦਾ ਵਿਅਕਤੀ ਜੋ ਬਟਾਲੇ ਦਾ ਰਹਿਣ ਵਾਲਾ ਉਹਦੀ ਪਈ ਹੈ ਜਦੋਂ ਇਹ ਮੌਕੇ ਤੇ ਪਹੁੰਚੇ ਆ ਉੱਥੇ ਉਸ ਟਾਈਮ ਮਰਨ ਵਾਲਾ ਮੇਜਰ ਸਿੰਘ ਦਾ ਲੜਕਾ ਕਰਨਦੀਪ ਸਿੰਘ ਮੌਕੇ ਤੇ ਹੀ ਉਹਨਾਂ ਦੇ ਸਾਰਾ ਦੇਖਣ ਤੋਂ ਬਾਅਦ ਉਹਨੇ ਫਿਰ ਅਹੀ ਐਫ ਆਈ ਆਰ ਆਪਣੇ ਸੇਗਵਾ ਥਾਣੇ ਦੇ ਵਿੱਚ ਐਫ ਆਈ ਆਰ ਨੰਬਰ 71 302 ਦੇ ਤੇ 103 ਬੀ ਐਸ ਐਨ ਦੇ ਵਿੱਚ ਰਜਿਸਟਰ ਕੀਤੀ ਹੈ ਉਹਨਾਂ ਨੇ ਤਿੰਨ ਦੋਸ਼ੀਆਂ ਦਾ ਬਾਈ ਨੇਮ ਔਰ ਤਿੰਨਾਂ ਦਾ ਅਨਨੋਨ ਦੇ ਵਿੱਚ ਨਾਲ ਆਇਆ ਬਾਕੀ ਕਾਨੂੰਨ ਮੁਤਾਬਕ ਜਿਹੜੇ ਅੱਜ ਪੋਸਟ ਮਾਨ ਨੂੰ ਕਰਾ ਕੇ ਜੋ ਵੀ ਵਾੜਦੀ ਕਾਰਵਾਈ ਉਹ ਹਰ ਗੈਨ ਨੂੰ ਕਿਉਂ ਗੋਲੀ ਦਿਖੋ ਅਜੇ ਤਾਂ ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਕਿਉਂਕਿ ਤਫ਼ਤੀਸ਼ ਚੱਲ ਰਹੀ ਹੈ ਜਿਵੇਂ ਤਫ਼ਤੀਸ਼ ਕੰਪਲੀਟ ਹੁੰਦੀ ਹੈ ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਸਾਰੀ ਜਾਣਕਾਰੀ ਦੇ ਨਾਲ ਸਾਂਝੀ ਕਰਾਂਗੇ